ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਸਾਰੇ ਜਾਣੇ ਬਹੁਤ ਵਧੀਆ। ਤੇ ਅੱਜ ਦਿਨ ਹੈਗਾ ਸੰਡੇ ਦਾ, ਸਰਦਾਰ ਸਾਹਿਬ ਜੀ ਕੱਪੜੇ ਧੋਣ ਲੱਗੇ ਹੋਏ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੱਕ ਟੋਕਰੀ ਜਿਹੜੀ ਆ ਉਹ ਕੱਪੜਿਆਂ ਦੀ ਭਰ ਕੇ ਧੋ ਕੇ ਬਾਹਰ ਰੱਖਿਆ ਏ, ਤੇ ਆ ਥੋੜੇ ਰਹਿ ਗਏ, ਚਾਰ ਕਿੱਧਰ ਪਏ ਆ ਤੇ ਇੱਧਰ ਮਸ਼ੀਨ 'ਚ ਪਏ ਆ, ਉਹ ਕੱਢਣੇ ਆ ਬਸ ਇਹਨਾਂ ਨੇ, ਉਹ ਰਹਿ ਗਏ ਥੋੜੇ ਜਿਹੇ। ਕਿਉਂਕਿ ਮੇਰਾ ਕੰਮ ਤੁਹਾਨੂੰ ਪਤਾ ਹੀ ਹੈ, ਪਿਛਲੇ ਤੁਸੀਂ ਵੀਡੀਓ ਦੇਖਿਆ ਹੀ, ਮੇਰਾ ਕੰਮ ਡਾਕਟਰ ਨੇ ਬੰਦ ਕੀਤਾ ਹੋਇਆ। ਮਤਲਬ ਆਹ ਦੇਖੋ, ਆਹ ਬੈਲਟ ਜਿਹੀ ਜਿਹੜੀ ਬੰਨ ਕੇ ਰੱਖਣੀ ਆ ਅੰਗੂਠੇ ਦੇ ਉੱਪਰ ਤੇਲ ਲਗਾ ਕੇ, ਤੇ ਉਹਨਾਂ ਨੇ ਕਿਹਾ ਵੀ ਤਿੰਨ ਹਫ਼ਤੇ ਦੀ ਰੈਸਟ ਕਰਨੀ ਆ, ਵੀ ਜਿੰਨੇ ਤੁਸੀਂ ਰੈਸਟ ਕਰੋਗੇ ਤੁਸੀਂ ਓਨੀ ਜਲਦੀ ਠੀਕ ਹੋਵੋਗੇ। ਇਹ ਰੈਸਟ ਦੇ ਨਾਲ ਹੀ ਠੀਕ ਹੋਣਾ। ਕਿ ਮੇਰੇ ਤੇ ਨਾ ਅੰਗੂਠੇ ਤੋਂ ਲੈ ਕੇ ਇਹਦੇ ਨਾਲ ਨੱਕ ਤੱਕ ਨਾ ਆਪਣੇ ਬਾਂਹ ਤੱਕ ਦੋਨੇ ਪਾਸੇ ਗੱਠਾਂ ਬਣ ਗਈਆਂ ਸੀਗੀਆਂ ਤੇ ਦਰਦ ਬਹੁਤ ਹੁੰਦਾ ਸੀ, ਨਾਲ ਨੀਲਾ ਹੋ ਗਿਆ ਉਹਨਾਂ ਉਹਨਾਂ ਥਾਂ ਮੇਰਾ।
ਆ ਆ ਜਾ।
ਤੇ ਫਿਰ ਜਲੰਧਰ ਵਾਲੇ ਨੇ ਰੈਫਰ ਕੀਤਾ ਸੀਗਾ, ਤੇ ਉਹ ਕਹਿੰਦੇ ਵੀ ਹੱਡੀਆਂ ਡਾਕਟਰ ਹੱਥਾਂ ਵਾਲਾ ਸਪੈਸ਼ਲ ਆ ਉਹ, ਤੇ ਉਹ ਕਹਿੰਦੇ ਵੀ ਤੁਸੀਂ ਰੈਸਟ ਕਰੋ, ਇਹਦੇ ਵਿੱਚ ਤਿੰਨ ਹਫ਼ਤੇ ਦੀ ਰੈਸਟ ਕਰੋ, ਕੁਛ ਵੀ ਨਹੀਂ ਕਰਨਾ, ਨਾ ਕੱਪੜੇ ਭਾਂਡੇ ਆਟਾ ਵਿਹੜਾ ਪੋਚਾ ਵੀ, ਨਾ ਤੁਸੀਂ ਨਾ ਕੋਈ ਭਾਰ ਚੱਕਣਾ ਵਾ, ਅੰਗੂਠੇ ਦਾ ਯੂਜ਼ ਨਾ ਹੋਵੇ ਕਹਿੰਦੇ।
ਆ ਵੀਰ ਕਿੱਥੇ ਗਿਆ?
ਫਿਰ ਅੱਜ ਹੁਣ ਇਹਨਾਂ ਨੇ ਕੱਪੜੇ ਧੋਤੇ ਨੇ ਤੇ ਝਾੜੂ ਲਾਇਆ ਵਾ, ਤੇ ਹੁਣ ਪੋਚੇ ਵੀ ਲਾਉਣਗੇ ਇਹੀ, ਕਿਉਂਕਿ ਹੋਰ ਕੋਈ ਕਰਨ ਵਾਲਾ ਹੈ ਨਹੀਂ ਘਰੇ ਕੰਮ, ਮੰਮੀ ਤੋਂ ਇੰਨਾ ਹੁੰਦਾ ਨਹੀਂ ਹੈਗਾ, ਤੇ ਬੱਚੇ ਦੇ ਪੇਪਰ ਚੱਲਦੇ ਨੇ। ਆ ਦੇਖੋ ਜੀ ਆਉਂਦਾ,
ਮੈਂ ਕਿਹਾ ਮਹਾਂਵੀਰ ਕਿੱਥੇ ਆ? ਹੂੰ
ਕੱਪੜੇ ਫਟਾਫਟ ਧੋਣ ਲੱਗੇ ਪਏ ਨੇ।
ਨਿਬੜ ਗਿਆ ਕੰਮ ਬਸ।
ਲੋ ਜੀ, ਹੁਣ ਕੱਪੜੇ ਧੋਤੇ ਗਏ, ਕੱਪੜੇ ਸੁੱਕਣੇ ਵੀ ਪਾਏ ਗਏ, ਤੇ ਹੁਣ ਵਿਚਾਰੇ ਲੱਗੇ ਇਹ ਪੋਚਾ ਲਾਉਣ। ਕਹਿੰਦੇ ਮੈਂ ਪੋਚਾ ਵੀ ਲਾਦਾ ਹੁਣ। ਅੱਜ ਸਾਰੇ ਲੱਗੇ ਨੇ ਤੇ ਇਹਨਾਂ ਨੇ ਪੂਰੀ ਹੈਲਪ ਕਰਾਈ ਹੈ ਮੇਰੀ। ਮੈਨੂੰ ਕਹਿੰਦੇ ਤੂੰ ਉਹਦੇ ਹੱਥਾਂ ਦਾ ਪਰਹੇਜ਼ ਕਰ, ਕਿਉਂਕਿ ਡਾਕਟਰ ਕਹਿੰਦੇ ਡਾਕਟਰ ਨੇ ਡਰਾਤਾ ਵੀ ਜੇ ਨਾ ਠੀਕ ਹੋਇਆ ਤਾਂ ਨਾ ਵੀ ਆਪਰੇਸ਼ਨ ਵੀ ਕਰਨਾ ਪੈ ਸਕਦਾ, ਤੇ ਤਾਂ ਕਰਕੇ ਸਾਨੂੰ ਐ ਵੀ ਰੈਸਟ ਕਰਨ ਦੇ ਨਾਲ ਠੀਕ ਹੋ ਜਾਵੇ। ਅਸੀਂ ਵੀ ਬਹੁਤ ਡਰ ਗਏ ਆ, ਮੈਂ ਤਾਂ ਬਹੁਤ ਡਰ ਗਈ ਡਰੀ ਹੋਈ ਆ। ਤੇ ਇਧਰ ਮੰਮੀ। ਹਾਂਜੀ, ਮੈਂ ਸਿਰ ਨਹਾਤੀ ਸੀ ਅੱਜ, ਗੁਰਮੇਹਰ ਹੁਣ ਮੇਰਾ ਸਿਰ ਵਾਹੁੰਦਾ ਵਾ, ਕਿਉਂਕਿ ਮੈਂ ਆਪਣਾ ਸਿਰ ਵੀ ਆਪ ਨਹੀਂ ਵਾਹਿਆ ਹੈਗਾ, ਚਾਰ ਪੰਜ ਦਿਨ ਹੋ ਗਏ, ਗੁਰਮੇਹਰ ਤੋਂ ਹੀ ਵਾਹੁੰਦੀ ਹੁੰਦੀ ਆ, ਕਿਉਂਕਿ ਫਿਰ ਮੈਨੂੰ ਆਏ ਆ ਵੀ ਗੁੱਠੇ ਦਾ ਬਿਲਕੁਲ ਜ਼ੋਰ ਲੱਗੇ ਹੀ ਨਾ, ਕਿਉਂਕਿ ਜਦੋਂ ਜੂੜਾ ਕਰਨਾ ਜਾਂ ਗੁੱਤ ਕਰਨੀ ਆ, ਗੁੱਠੇ ਦੇ ਵਿੱਚ ਯੂਜ਼ ਹੁੰਦਾ ਹੀ ਆ। ਮੈਂ ਆਪਣਾ ਬਚਾਅ ਤਾਂ ਰੱਖ।
ਹੂੰ ਹੂੰ
ਫਿਰ ਮੈਂ ਕੱਲ੍ਹ ਵੀ ਮੇਰੇ ਸਕੂਲੋਂ ਆ ਕੇ ਮੇਰਾ ਸਿਰ ਵਾਹਿਆ, ਮੈਂ ਵਾਹਿਆ ਹੀ ਨਹੀਂ ਫਿਰ ਸਵੇਰ ਦਾ, ਤੇ ਅੱਜ ਵੀ ਹੁਣ ਮੈਂ ਸਿਰ ਨਹਾਈ ਸੀ, ਵਾਹੁੰਦਾ ਵਾ।
ਹਾਂਜੀ, ਕੋਈ ਨਹੀਂ, ਐਕਸਰਸਾਈਜ਼ ਕਰਨ ਆ ਗਏ ਸੀਗੇ ਅਸੀਂ। ਮਹਾਂਵੀਰ ਰਨਿੰਗ ਕਰੂਗਾ, ਅਸੀਂ ਸੌਰੀ ਅਸੀਂ ਆਈ ਸੈਰ ਤੇ, ਤੇ ਮਹਾਂਵੀਰ ਰਨਿੰਗ ਕਰੂਗਾ, ਅਸੀਂ ਤਾਂ ਸਿਰਫ ਸੈਰ ਹੀ ਕਰਾਂਗੇ। ਚੱਲ ਚੱਲ ਬੇਟੇ, ਚਲੋ ਕਰਨੀ ਰਨਿੰਗ, ਚੱਲ ਫਿਰ ਅੱਗੇ। ਗੁਰਮੇਹਰ ਦਾ ਕਿਉਂਕਿ ਪੇਪਰ ਥੋੜਾ ਔਖਾ, ਇਹਨੇ ਕਰ ਲਿਆ ਸੀ ਸਿਲੇਬਸ ਪੂਰਾ ਤੇ ਉਹ ਘਰੇ ਪੜ੍ਹ ਰਿਹਾ। ਬਲਜਿੰਦਰ ਪਿੱਛੇ ਆ ਰਹੀ ਹੈਗੀ।
ਤੇ ਅਸੀਂ ਆ ਗਏ ਸੈਰ ਤੇ ਅੱਜ, ਮਹਾਂਵੀਰ ਨਾਲ ਆਇਆ, ਗੁਰਮੇਹਰ ਪੂਰਾ ਕਰ ਲਿਆ ਸੀਗਾ, ਬਲਜਿੰਦਰ ਰਨਿੰਗ ਕਰ ਰਹੀ ਹੈ ਥੋੜੀ ਥੋੜੀ ਨਾਲ। ਤੇ ਅੱਜ ਕੰਮ ਕੁੰਮ ਨਿਬੇੜ ਲਿਆ ਸੀਗਾ ਸਾਰਾ। ਦੁਪਹਿਰੇ ਬਣਾਏ ਸੀਗੇ ਅਸੀਂ ਚੌਲ, ਨਾਲ ਬਣਾਈ ਸੀਗੀ ਛੋਲਿਆਂ ਦੀ ਸਬਜ਼ੀ, ਚਿੱਟੇ ਚਣੇ, ਤੇ ਚਾਹ ਚੂ ਪੀ ਕੇ ਫਿਰ ਐਕਸਰਸਾਈਜ਼ ਕੀਤੀ ਪਹਿਲਾਂ ਘੰਟਾ ਘਰੇ, ਉਸ ਤੋਂ ਬਾਅਦ ਅਸੀਂ ਸੈਰ ਤੇ ਆ ਗਏ। ਹੁਣ ਹੁਣ ਲੱਗ ਜੂ ਅੱਧਾ ਪੌਣਾ ਘੰਟਾ ਹੋਰ ਲੱਗ ਜੂਗਾ ਸਾਨੂੰ, ਅੱਧਾ ਘੰਟਾ ਲੱਗ ਜੂ ਘੱਟੋ ਘੱਟ, ਕਿਉਂਕਿ ਹਾਫ ਕਵਰ ਕਰ ਗਏ ਅਸੀਂ, ਤਿੰਨ ਕਿਲੋਮੀਟਰ ਰਹਿ ਗਿਆ ਹੁਣ ਹੋਰ। ਹਾਂਜੀ ਚਲਿਏ। ਮਹਾਂਵੀਰ ਦੇ ਬੂਟ ਲੱਗਣ ਲੱਗੇ, ਕਹਿੰਦਾ ਪਾਪਾ ਲੱਗਦੇ ਨੇਗੇ, ਲਾ ਤੇ ਹੁਣ ਥੋੜਾ ਘੱਟ ਸੈਰ ਕਰਾਂਗੇ। ਕਿੱਥੇ ਲੱਗਦੇ ਨੇ? ਅੱਡੀਆਂ ਤੇ, ਪੈਰਾਂ ਕੋਲ ਅੱਡੀਆਂ ਪਿੱਛੇ ਲੱਗਦੇ ਨੇ। ਚਲ ਹੌਲੀ ਹੌਲੀ ਤੁਰ ਚੱਲ ਫਿਰ, ਠੀਕ ਆ।
ਮੇਰਾ ਸੋਹਣਾ ਜਿਹਾ ਬੱਚਾ ਸਕੂਲੋਂ ਆਇਆ, ਆ ਕੇ ਇਹਨੇ ਰੋਟੀ ਖਾਧੀ ਤੇ ਗੁਰਮੇਹਰ ਰੋਟੀ ਖਾਂਦਾ ਹਜੇ। ਇਹ ਆਪਣੇ ਭਾਂਡੇ, ਮੇਰੇ ਪਾਪਾ ਦੇ ਭਾਂਡੇ, ਤਿੰਨਾਂ ਦੇ ਭਾਂਡੇ ਲੈ ਆਇਆ, ਆ ਕੇ ਧੋਣ ਲੱਗ ਗਿਆ। ਪਾਣੀ ਪਤਾ ਵੇਸਟ ਹੋ ਰਿਹਾ, ਪਾਣੀ ਬੂਟ ਬੰਦ ਕਰ। ਭਾਂਡੇ ਧੋਣ ਲੱਗ ਗਿਆ ਆ ਕੇ। ਮੇਰੀ ਹੈਲਪ ਕਰੋ ਨਾ, ਇਧਰ ਮੂੰਹ ਕਰ ਕਰਤਾ। ਦੇਖੋ ਨਿੱਕੇ ਨਿੱਕੇ ਹੱਥਾਂ ਨਾਲ ਲੱਗੇ ਪਏ ਧੋਣ, ਕਿਉਂਕਿ ਜੀ ਮੈਨੂੰ ਭਾਂਡੇ ਤਾਂ ਨਾ ਬੰਦ ਕੀਤੇ ਹੋਏ ਆ ਨਾ, ਇਹ ਆਪਣੇ ਆਪਣੇ ਭਾਂਡੇ ਧੋ ਲੈਂਦੇ ਬੱਚੇ ਤੇ, ਪਰ ਅੱਜ ਇਹ ਸਾਡੇ ਵੀ ਚੱਕ ਲਿਆ ਨਾਲ, ਮਾਂਜੀ ਜਾਂਦਾ ਖੜਾ। ਤਰੀਕਾ ਹੈਗਾ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਥੋੜੀ ਜਲਦੀ ਖਾ, ਜਲਦੀ ਖਾ।
ਖਾ ਲਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਰੈਸਟ ਕਰ ਰਿਹਾ ਅੱਜ। ਪੁੰਨ ਮਿਲੀ ਮਹਾਂਵੀਰ ਨੂੰ, ਉਹਨੇ ਮੇਰੇ ਹਿੱਸੇ ਦੇ ਮਾਂਜਦੇ ਭਾਂਡੇ।
ਲੱਗਿਆ ਪਿਆ, ਲੱਗਿਆ ਪਿਆ ਮਾਂਜਣ।
ਵਧੀਆ ਮਾਂਜਦਾ।
ਹਾਂ।
ਚਲੋ ਕਦੇ ਕਦੇ ਮਾਂਜਣੇ ਚਾਹੀਦੇ ਇਹਨਾਂ ਨੂੰ ਵੀ।